ਉਹਨੂੰ ਮੈਂ ਜ਼ਰੂਰ ਕਿਹਾ ਸੀ, ਕਹਿੰਦਾ ਮਜੀਠੀਏ ਤੇ ਪਰਚਾ ਦੇਣਾ। ਮੈਂ ਕਿਹਾ ਪਾਉ, ਜਦੋਂ ਮਰਜ਼ੀ ਦੇ ਦੀਂ, ਖਲੋਤਾ ਤੇਰਾ। ਔਰ ਮੈਂ ਅੱਜ ਵੀ ਤੁਹਾਨੂੰ ਕਹਿੰਦਾ, ਭਗਵੰਤ ਮਾਨ, ਇੰਨੇ ਕੈਮਰੇ ਚੱਲਦੇ ਆ, ਜਾਂ ਤੇਰੇ ਹਿੱਕ 'ਚ ਵੱਜੂ, ਜਿਹੜਾ ਪਰਚਾ ਦੇਣਾ ਹੀ ਦੇ ਲਈਂ। ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਚੀਕਾਂ ਕਢਾ ਦੂੰ ਤੇਰੀਆਂ ਚੀਕਾਂ, ਜੋ ਤੂੰ ਲੋਕਾਂ ਨੂੰ ਤੰਗ ਕੀਤਾ, ਲੋਕਾਂ ਦੇ ਜੋ ਹਾਲਾਤ ਬਣਾਏ। ਅੱਜ ਕਹਿੰਦੇ ਸੀ ਘਰ ਘਰ ਨੌਕਰੀ।
ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ, ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੇ ਮਿਲੇ ਹੋ ਵੀ ਕਿਵੇਂ, ਠੀਕ ਹੋ? ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ। ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਣੀ।
ਉਹਨੂੰ ਮੈਂ ਜ਼ਰੂਰ ਕਿਹਾ ਸੀ, ਕਹਿੰਦਾ ਮਜੀਠੀਏ ਤੇ ਪਰਚਾ ਦੇਣਾ। ਮੈਂ ਕਿਹਾ ਪਾਉ, ਜਦੋਂ ਮਰਜ਼ੀ ਦੇ ਦੀਂ, ਖਲੋਤਾ ਤੇਰਾ। ਔਰ ਮੈਂ ਅੱਜ ਵੀ ਤੁਹਾਨੂੰ ਕਹਿੰਦਾ, ਭਗਵੰਤ ਮਾਨ, ਇੰਨੇ ਕੈਮਰੇ ਚੱਲਦੇ ਆ, ਜਾਂ ਤੇਰੇ ਹਿੱਕ 'ਚ ਵੱਜੂ, ਜਿਹੜਾ ਪਰਚਾ ਦੇਣਾ ਹੀ ਦੇ ਲਈਂ। ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਚੀਕਾਂ ਕਢਾ ਦੂੰ ਤੇਰੀਆਂ ਚੀਕਾਂ, ਜੋ ਤੂੰ ਲੋਕਾਂ ਨੂੰ ਤੰਗ ਕੀਤਾ, ਲੋਕਾਂ ਦੇ ਜੋ ਹਾਲਾਤ ਬਣਾਏ। ਅੱਜ ਕਹਿੰਦੇ ਸੀ ਘਰ ਘਰ ਨੌਕਰੀ।
ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ, ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੇ ਮਿਲੇ ਹੋ ਵੀ ਕਿਵੇਂ, ਠੀਕ ਹੋ? ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ। ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਣੀ।
ਉਹਨੂੰ ਮੈਂ ਜ਼ਰੂਰ ਕਿਹਾ ਸੀ, ਕਹਿੰਦਾ ਮਜੀਠੀਏ ਤੇ ਪਰਚਾ ਦੇਣਾ। ਮੈਂ ਕਿਹਾ ਪਾਉ, ਜਦੋਂ ਮਰਜ਼ੀ ਦੇ ਦੀਂ, ਖਲੋਤਾ ਤੇਰਾ।
ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ, ਭਗਵੰਤ ਮਾਨ ਇੰਨੇ ਕੈਮਰੇ ਚੱਲਦੇ ਆ, ਜਾਂ ਤੇਰੇ ਹਿੱਕ 'ਚ ਵੱਜੂ, ਜਿਹੜਾ ਪਰਚਾ ਦੇਣਾ ਹੀ ਦੇ ਲਈਂ। ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਚੀਕਾਂ ਕਢਾ ਦੂੰ ਤੇਰੀਆਂ ਚੀਕਾਂ, ਜੋ ਤੂੰ ਲੋਕਾਂ ਨੂੰ ਤੰਗ ਕੀਤਾ, ਲੋਕਾਂ ਦੇ ਜੋ ਹਾਲਾਤ ਬਣਾਏ। ਅੱਜ ਕਹਿੰਦੇ ਸੀ ਘਰ ਘਰ ਨੌਕਰੀ।
ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ, ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੇ ਹੀ ਮਿਲੇ ਹੋ ਵੀ ਕਿਵੇਂ ਠੀਕ ਹੋ। ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਣੀ।